ਲਓ ਜੀ, ਕੈਨੇਡਾ ਦੇ ਚਾਰ ਸੂਬਿਆਂ ਵੱਲੋਂ ਪ੍ਰਵਾਸੀਆਂ ਨੂੰ ਭੇਜੇ ਗਏ ਪੀਆਰ ਲਈ ਸੱਦੇ। ਅੱਗੇ ਵੀਡੀਓ ਵਿੱਚ ਦੱਸਦੇ ਹਾਂ ਤੁਹਾਨੂੰ ਸਾਰੀ ਜਾਣਕਾਰੀ। ਸਭ ਤੋਂ ਪਹਿਲਾਂ latestimmigration news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੁਣ ਖਬਰ ਸ਼ੁਰੂ ਕਰਦੇ ਹਾਂ ਵਿਸਤਾਰ ਵਿੱਚ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹੁਣ ਬ੍ਰਿਟਿਸ਼ ਕੋਲੰਬੀਆ ਬਾਰੇ। ਬ੍ਰਿਟਿਸ਼ ਕੋਲੰਬੀਆ ਵੱਲੋਂ 10 ਸਤੰਬਰ ਨੂੰ skilled worker international graduate stream ਰਾਹੀਂ ਪੀਐਨਪੀ ਡਰਾ ਦੇ ਤਹਿਤ ਇਨਵਾਈਟ ਭੇਜੇ ਗਏ, ਜਿਸ ਦੇ ਰਾਹੀਂ 30 ਇਨਵਾਈਟ ਚਾਈਲਡ ਕੇਅਰ ਵਰਕਰਸ ਨੂੰ ਘੱਟੋ ਘੱਟ 83 ਸਕੋਰ ਨਾਲ ਮਿਲੇ ਤੇ ਉੱਥੇ ਹੀ 19 ਇਨਵਾਈਟ ਕੰਸਟਰਕਸ਼ਨ ਵਰਕਰਸ ਨੂੰ ਘੱਟੋ ਘੱਟ 89 ਸਕੋਰ ਨਾਲ ਮਿਲੇ ਤੇ 18 ਇਨਵਾਈਟ ਹੈਲਥ ਕੇਅਰ ਵਰਕਰਸ ਨੂੰ 99 ਸਕੋਰ ਨਾਲ ਮਿਲੇ ਤੇ 84 ਇਨਵਾਈਟ ਟੈਕ ਵਰਕਰਸ ਨੂੰ ਘੱਟੋ ਘੱਟ 117 ਸਕੋਰ ਨਾਲ ਮਿਲੇ ਤੇ ਇੱਕ ਇਨਵਾਈਟ ਵੈਟਰਨਰੀ ਕੇਅਰ ਵਰਕਰਸ ਨੂੰ ਘੱਟੋ ਘੱਟ 80 ਸਕੋਰ ਨਾਲ ਮਿਲਿਆ ਹੈ। ਤੇ ਅੱਗੇ ਗੱਲ ਕਰਦੇ ਹਾਂ ਬ੍ਰਿਟਿਸ਼ ਕੋਲੰਬੀਆ ਬਾਰੇ, ਜਿਸ ਨੇ 10 ਸਤੰਬਰ ਨੂੰ EMPLOYMENT job offer stream ਰਾਹੀਂ ਤਿੰਨ ਡਰਾ ਕੱਢੇ। ਪਹਿਲੇ ਡਰਾ ਰਾਹੀਂ 806 ਕੈਂਡੀਡੇਟ ਇੰਟਰਨੈਸ਼ਨਲ ਸਟੂਡੈਂਟ ਸਟਰੀਮ ਰਾਹੀਂ EMPLOYMENT job offer ਨਾਲ ਘੱਟੋ ਘੱਟ 67 ਸਕੋਰ ਨਾਲ ਇਨਵਾਈਟ ਕੀਤੇ ਗਏ। ਪਹਿਲੇ ਡਰਾ ਰਾਹੀਂ 806 ਕੈਂਡੀਡੇਟਸ ਨੂੰ ਇੰਟਰਨੈਸ਼ਨਲ ਸਟੂਡੈਂਟ ਸਟਰੀਮ ਰਾਹੀਂ EMPLOYMENT job offer ਨਾਲ ਘੱਟੋ ਘੱਟ 67 ਸਕੋਰ ਨਾਲ ਇਨਵਾਈਟ ਭੇਜੇ ਗਏ। ਦੂਜੇ ਡਰਾ ਵਿੱਚ 15 ਕੈਂਡੀਡੇਟਸ ਨੂੰ ਸਕਿਲਡ ਟ੍ਰੇਡ ਸਟਰੀਮ ਰਾਹੀਂ ਘੱਟੋ ਘੱਟ 67 ਸਕੋਰ ਨਾਲ ਇਨਵਾਈਟ ਭੇਜੇ ਗਏ ਤੇ ਤੀਜੇ ਡਰਾ ਵਿੱਚ 647 ਕੈਂਡੀਡੇਟਸ ਨੂੰ ਡਿਮਾਂਡ ਸਕਿੱਲ ਸਟਰੀਮ ਰਾਹੀਂ ਇਨਵਾਈਟ ਭੇਜੇ ਗਏ ਘੱਟੋ ਘੱਟ 34 ਸਕੋਰਸ ਨਾਲ। ਤੇ ਉੱਥੇ ਹੀ 22 ਸਤੰਬਰ ਨੂੰ ਵੀ ਡਰਾ ਕੱਢਿਆ ਗਿਆ, ਜਿਸ ਦੇ ਰਾਹੀਂ 1296 ਕੈਂਡੀਡੇਟਸ ਨੂੰ ਹਿਊਮਨ ਕੈਪੀਟਲ ਪ੍ਰਾਇਓਰਟਾਈਜ਼ ਸਟਰੀਮ ਰਾਹੀਂ ਇਨਵਾਈਟ ਭੇਜੇ ਗਏ ਘੱਟੋ ਘੱਟ 414 ਤੋਂ ਲੈ ਕੇ 444 ਸਕੋਰਸ ਨਾਲ। ਅੱਗੇ ਗੱਲ ਕਰਦੇ ਹਾਂ ਮੈਨੀਟੋਬਾ ਦੀ। ਮੈਨੀਟੋਬਾ ਵੱਲੋਂ 12 ਸਤੰਬਰ ਨੂੰ ਮੈਨੀਟੋਬਾ ਪੀਐਨਪੀ ਡਰਾ ਰਾਹੀਂ skilled workers in Manitoba stream ਰਾਹੀਂ 206 ਕੈਂਡੀਡੇਟਸ ਨੂੰ ਇਨਵਾਈਟ ਭੇਜੇ ਗਏ ਤੇ ਇਨਵਾਈਟ ਲੈਣ ਲਈ ਕੁਕਸ ਐਨਓਸੀ 63,200 ਜਾਂ ਫਿਰ ਸ਼ੈਫ ਐਨਓਸੀ 62,200 ਹੋਣੀ ਚਾਹੀਦੀ। ਤੇ ਜੋ 206 ਕੈਂਡੀਡੇਟਸ ਨੂੰ ਇਨਵਾਈਟ ਭੇਜੇ ਗਏ ਹਨ, ਉਹਨਾਂ ਵਿੱਚੋਂ 21 ਕੈਂਡੀਡੇਟਸ ਦੀ ਵੈਲਿਡ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਸੀ। ਜੇ ਤੁਸੀਂ ਹੋਰ ਕੈਨੇਡਾ ਸੰਬੰਧੀ ਖਬਰਾਂ ਪੰਜਾਬੀ ਦੇ ਵਿੱਚ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਵੈਬਸਾਈਟ www.latestimmigrationnews.com ਤੇ ਪੰਜਾਬੀ ਦੇ ਵਿੱਚ ਪੜ੍ਹ ਸਕਦੇ ਹੋ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਜਲਦ ਮਿਲਦੇ ਹਾਂ ਕੈਨੇਡਾ ਇਮੀਗ੍ਰੇਸ਼ਨ ਸੰਬੰਧੀ ਹੋਰ ਅਪਡੇਟਸ ਲੈ ਕੇ। ਸਤਿ ਸ਼੍ਰੀ ਅਕਾਲ।